ਦੇਖੋ ਗਾਈਜ਼, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਤੀ ਸੀ ਤਾਂ ਪੂਰਾ ਕਿਲ੍ਹਾ ਤਹਿਸ ਨਹਿਸ ਕਰਤਾ ਸੀਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਸਦਾ ਯਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਮੱਝੂਕਾ ਤੋਂ ਸਰਹਿੰਦ ਨੂੰ ਜਾ ਰਹੇ ਹਾਂ ਤੇ ਬਹੁਤ ਇਕੱਠ ਹੈ ਤੇ ਤੁਹਾਨੂੰ ਬਾਕੀ ਅੱਗੇ ਜਾ ਕੇ ਦਿਖਾਵਾਂਗੇ ਸਾਰਾ ਇਤਿਹਾਸ।
ਜੀ ਬਹੁਤ ਹੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਸਾਡੀ ਸਰਹਿੰਦ ਦੀ ਯਾਤਰਾ ਜਾ ਰਹੇ ਹਾਂ ਅਸੀਂ ਪਿੰਡ ਮੱਝੂਕਿਆ ਤੋਂ ਜੀ, ਤੇ ਸਾਰੀ ਸਾਧ ਸੰਗਤ ਆ ਚੁੱਕੀ ਆ ਤੇ ਕੁਝ ਕੁ ਰਹਿ ਗਏ ਬੰਦੇ ਹਲੇ, ਉਹ ਵੀ ਆ ਜਾਣਗੇ ਜੀ। ਤੁਹਾਨੂੰ ਸਾਰਾ ਸਫ਼ਰ ਦਿਖਾਵਾਂਗੇ ਤੇ ਯਾਤਰਾ ਦਿਖਾਵਾਂਗੇ ਸਾਡੀ ਉੱਥੇ ਪਹੁੰਚ ਕੇ। ਵਾਹਿਗੁਰੂ ਜੀ ਕਾ ਖਾਲਸਾ। ਟਰਾਲੀ ਤੁਰਨ ਲਈ ਬਿਲਕੁਲ ਰੈਡੀ ਆ, ਸਾਰੀ ਸਾਧ ਸੰਗਤ ਆ ਚੁੱਕੀ ਆ ਟਰਾਲੀ ਵਿੱਚ ਤੇ ਹੁਣ ਅਸੀਂ ਯਾਤਰਾ ਲਈ ਤੁਰਦੇ ਆ, ਸ਼ੁਰੂਆਤ ਕਰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੀਰੋ। ਇੱਥੇ ਮਟਰਾਂ ਦਾ ਲੰਗਰ ਲੱਗਿਆ ਸੀ ਨਾਲੇ ਬੁਲਾਣੇ ਦਾ ਤੇ ਅਸੀਂ ਇੱਥੇ
ਅਸੀਂ ਰਾਸਤੇ 'ਚ ਗੁਜ਼ਰ ਰਹੇ ਸੀਗੇ, ਚਾਹ ਅਸੀਂ ਦੁਪਹਿਰੇ ਪੀ ਲਈ ਸੀ 12 ਵਜੇ, ਤਾਂ ਹੁਣ ਅਸੀਂ 3 ਵਜੇ ਦੇ ਰੋਟੀ ਪਾਣੀ ਖਾ ਰਹੇ ਹਾਂ। ਇੱਥੇ ਰਸਤੇ 'ਚ ਲੰਗਰ ਲੱਗਿਆ ਹੋਇਆ ਸੀਗਾ, ਮਟਰ ਪਨੀਰ ਦੀ ਦਾਲ ਸੀ ਬਾਈ, ਰੋਟੀ ਸੀਗੀ, ਪੂਰਾ ਵਧੀਆ।
ਬਾਈ ਖੰਨੇ ਵਾਲਾ ਰੋਡ। ਅਸੀਂ ਖੰਨੇ ਵਾਲੇ ਰੋਡ ਤੇ ਖੜੇ ਜੀ, ਚਾਹ ਪਾਣੀ ਦਾ ਲੰਗਰ ਛਕੀ ਜਾਂਦੇ ਆ। ਇੱਥੇ ਰੋਟੀ ਖਾਧੀ ਆ। ਵਾਹ, ਬਹੁਤ ਵਧੀਆ ਮਾਹੌਲ ਸੀਗਾ।
ਇਹ ਵੀਰੇ ਜਿਹੜੇ ਯਾਤਰਾ ਕਰਦੇ ਆ ਲੋਕ, ਉਹਨਾਂ ਲਈ ਲੰਗਰ ਲਗਾਇਆ ਗਿਆ ਏ ਤਾਂ ਕਿ ਕੋਈ ਵੀ ਭੁੱਖੇ ਪੇਟ ਨਾ ਜਾ ਸਕੇ, ਸਭ ਲੰਗਰ ਖਾ ਕੇ ਅੱਗੇ ਯਾਤਰਾ 'ਚ ਵਧਣ। ਬਾਕੀ ਸਾਡੇ ਪਿੰਡ ਦੇ ਇੱਧਰ ਬਾਈ ਜੀ ਜ਼ਿੰਮੇਦਾਰ ਜੀ, ਬਾਈ ਜੀ ਦੱਸੋ ਮਾੜੀ ਯਾਤਰਾ ਬਾਰੇ ਜੀ।
ਬਹੁਤ ਵਧੀਆ ਯਾਤਰਾ ਹੈ ਜੀ।
ਹਾਂਜੀ,
ਚੱਲੇ ਆ ਸਭਾ ਚ ਸਰਹਿੰਦ ਦੀ ਚ।
ਹਾਂਜੀ,
ਬਾ ਵਧੀਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੱਸੋ ਅੱਗੇ।
ਅੱਗੇ ਅਸੀਂ ਸਰਹਿੰਦ ਨੂੰ ਚੱਲ ਰਹੇ ਆ, ਇੱਥੇ ਲੰਗਰ ਪਾਣੀ ਛਕ ਰਹੇ ਆ।
ਕਿਲੋਮੀਟਰ ਬਾਹਰ ਰਹਿ ਗਈ ਸੀ ਸਾਰੀ।
ਦੋਸਤੋ ਹੁਣ ਅਸੀਂ ਫਾਈਨਲੀ ਸਰਹਿੰਦ ਪਹੁੰਚ ਚੁੱਕੇ ਹਾਂ ਤੇ ਸਰਹਿੰਦ ਦੇ ਕੋਲ ਬਾਜ਼ਾਰ ਲੱਗਿਆ ਵਾ ਤੇ ਕਈ ਭਾਂਤ ਭਾਂਤ ਦੇ ਲੰਗਰ ਲੱਗੇ ਹੋਏ। ਤੇ ਬਾਈ ਪ੍ਰੀਤ ਜੀ,
ਹਾਂਜੀ ਮੇਰੇ ਵੀਰ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਮੇਰੇ ਵੀਰੋ, ਇਹ ਗੋਲ ਗੱਪੇ ਨੇ ਵੱਡੇ, ਠੀਕ ਹੈ। ਆਹ ਦੇਖੋ ਮੇਰੇ ਵੀਰੋ, ਬਹੁਤ ਭਾਰੀ ਜਾਮ ਲੱਗਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਨੇ ਉੱਧਰ, ਬਹੁਤ ਇਕੱਠ ਹੈ।
ਦੇਖੋ ਜੀ ਫਤਿਹ ਦਸਤਾਰ, ਕਿੰਨੀਆਂ ਸੋਹਣਾ ਸੋਹਣਾ ਪੱਗਾਂ ਦੇ ਰੰਗ ਆ ਇੱਥੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੁਸੀਂ ਬਈ ਆਪਦੀਆਂ ਪਸੰਦ ਦੀਆਂ ਮਨਪਸੰਦ ਕਲਰ ਦੀਆਂ ਪੱਗ ਲੈ ਸਕਦੇ ਹੋ। ਇੱਥੇ ਬਹੁਤ ਸੋਹਣੇ ਸੋਹਣੇ ਪੱਗ ਆ ਤੇ ਨਾਲੇ ਇਹ ਪੱਗ ਦੇ ਨਾਲ 50 ਫ੍ਰੀ ਦਿੰਦੇ ਆ ਤੇ ਨਾਲੇ ਬਾਤ ਦਿੰਦੇ ਆ ਜੀ।
ਠੀਕ ਹੈ ਜੀ।
ਆਹ ਦੇਖ ਲਓ ਜੀ।
ਬੁਲਾ
ਹੋਸਟ ਦੋਸਤ ਰੂਪ ਜੀ, ਇਹ ਚੀਜ਼ ਜੀ ਪੁਰਾਣੇ ਸਮੇਂ ਤੋਂ ਬਣਾਈ ਗਈ ਹੈ ਜੀ, ਜਦੋਂ ਪਹਿਲਵਾਨ ਜਿਵੇਂ ਕਿ ਸੈਨਾ ਵਾਲੇ ਆਪਦੀ ਵਰਜਿਸ਼ ਕਰਦੇ ਸੀ, ਉਹ
ਵਰਜਿਸ਼ ਕਰਦੇ ਸੀ, ਜ਼ੋਰ ਦਾ ਅੰਦਾਜ਼ਾ ਤਾਂ ਲੱਗਦਾ ਸੀ ਇਹਦੇ ਉੱਤੇ। ਆਹ ਦੇਖੋ ਜੀ,
ਆਹ ਦੇਖੋ ਜੀ, ਪਹਿਲਾਂ ਜੀ ਇਹ ਇੱਕ ਇੱਕ ਸਿੰਘ ਹੀ ਹਿਲਾ ਦਿੰਦੇ ਸੀ ਜੀ, ਇੱਕ ਸਿੰਘ ਹੀ ਹਿਲਾ ਦਿੰਦੇ।
ਹੁਣ ਦੇਖੋ ਤੁਸੀਂ 10 ਜਾਣੇ ਲੱਗੇ ਸੀ ਤਾਂ ਵੀ ਨਹੀਂ
ਹਿਲਦਾ ਜੀ ਇਹ।
ਚਲੋ ਕੋਈ ਹੁਣ ਸੰਗਤ ਅਸੀਂ ਗਾਂਹ ਵਧਾਂਗੇ।
ਹੁਣ ਪਹਿਲਾਂ ਵਾਲੇ ਸਿੰਘਾਂ ਜਿੰਨੀ ਤਾਂ ਹੈ ਨਹੀਂ ਆਪਣੀ ਪਾਵਰ ਕਿ ਹੈਗੀ।
ਤੇਰੇ ਤਾਂ ਬਾਲੀ ਹਰਮਨ, ਤੂੰ ਕਿਤੇ ਦੱਸੇਗਾ? ਆ ਜਾ।
ਚਲੋ ਚਲੋ ਜਦੋਂ ਮੁੜ ਤੋਂ ਭਰਾ ਹੋ ਜਾ, ਭਰਾ ਹੋ ਜਾ, ਭਰਾ ਹੋ ਜਾ। ਪਾਤਾ ਗੇੜਾ
ਦਾ ਹੱਥ ਪਾਏਗਾ ਨਾਲ ਦੀ ਨਾਲ ਹਿੱਲੇਗਾ ਸੀ ਓਏ।
ਉਹ ਚੱਲ ਭੋਗ ਦੂਜੇ ਪਾਸੇ ਹੋ। ਬੋਲੇ ਸੋਨਹਾ ਸਤਿ ਸ੍ਰੀ ਅਕਾਲ। ਬੱਲੇ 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 ਬਾਈ ਪਿੰਡ ਦੇ। ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ। ਓ ਮਾਈ ਗੋਡ, ਲਵ ਲਖਾਰੀ। ਓ ਲਾ ਦੇ, ਠੀਕ, ਓਕੇ ਓਕੇ ਓਕੇ, ਠੀਕ ਆ ਬਈ।
ਇਹ ਜੀ ਇੱਕ ਸਿੰਘ ਹੀ ਹਿਲਾ ਦਿੰਦੇ ਸੀ, ਹੁਣ ਜੀ 5-6 ਜਣੇ ਤੋਂ ਹਿਲਦਾ ਜੀ।
ਮੁੰਡੇ 5-6 ਜਾਣੇ ਲੱਗੇ ਹੋਏ ਸੀਗੇ, ਅਸੀਂ 2 ਜਾਣੇ ਜਾ ਕੇ ਧੱਕੇ ਦਾ ਜ਼ਰੂਰ ਪੈ ਗਿਆ ਹੋਰ।
ਚਲੋ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਸੁੱਤੇ ਪਏ ਹੁਣ ਉੱਠੇ ਸੀਗੇ।
ਸੱਜਰੀ ਸਵੇਰ, ਸੁਬਾਹ ਦੇ 8 ਵੱਜ ਗਏ।
ਸੁਬਾਹ ਦੇ 8 ਵੱਜ ਰਹੇ ਆ ਤੇ ਹੁਣ ਅਸੀਂ ਰੈਡੀ ਸੈਡੀ ਹੁੰਦੇ ਆ ਜਾ ਕੇ।
Hello guys, मैं आपका होस्ट दोस्त रूप एंड हजूर ਵਜ਼ੀਰ ਖਾਨ ਜੀ ਦੀ ਆਵੇ ਮਹਿਲ, ਜਿਹੜੇ ਸਾਡੇ ਗੁਰੂ ਸਾਹਿਬ ਜੀ ਨੇ ਤਹਿਸ ਨਹਿਸ ਕਰ
ਮਹਿਲ। ਬੋਲ ਕੇ ਬਾਅਦ ਚ ਪਾ ਦਾਂਗੇ।
ਇੱਥੇ ਲੋਕ ਬਹੁਤ ਜ਼ਿਆਦਾ ਬਿਜ਼ਨਸ ਕਰਨ ਆਉਂਦੇ ਹੁੰਦੇ ਜੀ।
ਇੱਧਰ ਆ ਜਾ ਵਾਪਸ।
ਚੱਲ ਬਿੰਦਰੇ।
ਆ ਜਾ, ਆ ਜਾ।
ਹਾਂ,
ਬਣੇ ਤੂੰ ਰਹਿਣ ਦੇ, ਤੇਰਾ ਸਰੀਰ ਭਾਰਾ ਏ।
ਵੜ ਤਾਂ ਜਾਊਂਗਾ।
ਰਹਿਣ ਦੇ, ਤੇਰਾ ਸਰੀਰ ਭਾਰਾ।
ਆ ਜਾ, ਦਿਖਾ ਕੇ ਯਾਰ ਕੈਮਰੇ ਅਸੀਂ ਨਾ ਉਹ ਹਨਾ।
ਹਾਂ, ਜਾ ਲੰਘ ਜਾ ਤੂੰ।
ਆ ਫੜ, ਆ ਤਾਂ ਫੜ। ਦੋਸਤੋ, ਆ ਮੈਂ ਸੁਰੰਗ ਵਿੱਚ ਜਾ ਰਿਹਾ ਗਾ। ਦੇਖੋ ਸੁਰੰਗ ਮਾਰ ਕੇ ਦੇਖਾਂਗਾ ਵਾਂਗੀ ਜੀ। ਇਹਦੇ ਵਿੱਚ ਤੁਹਾਨੂੰ ਨਕਸ਼ਾ ਵੀ ਉਹ ਵੀ ਮਿਲ ਸਕਦਾ ਜੀ। ਆਹ ਦੇਖੋ ਜੀ, ਹੁਣ ਆ ਵੀ ਬਾਈ ਜਾਊਗਾ ਸੁਰੰਗ ਵਿੱਚ ਦੀ। ਇਹਨੇ ਉੱਥੇ ਖਿੱਚ ਡਾਕਟਰ ਬਾਦੀ ਵੀ ਦੇਖਿਓ।
ਕਿਤਨੀ ਹਸੀਨੋਂ ਪੇ ਕਿਤਨੀ ਆਜੇ ਡੋਲਣ।
ਇਹਨੇ ਤਾਂ ਜਾਵਾਂ ਮੈਂ ਤਾਂ ਤਾਂ ਖਿੱਚੀ ਯਾਰ ਮੇਰੀ।
ਤਾਂ ਚੜ ਜਾ ਤੂੰ ਤਾਂ, ਉਹ ਤੂੰ ਤਾਂ ਚੜ ਯਾਰ, ਕੋਈ ਨਾ ਤੇਰੀ ਫੋਟੋ ਖਿੱਚ ਦੂੰ ਮੈਂ।
ਆ ਜੀ ਵਜ਼ੀਰ ਖਾਨ ਦੀ, ਆ ਵਜ਼ੀਰ ਖਾਨ ਦੀ ਉਹ ਸਲਤਨਤ ਆ ਜਿਹਨੂੰ ਬੰਦਾ ਸਿੰਘ ਬਹਾਦਰ ਜੀ ਨੇ ਬੰਬ ਮਾਰ ਮਾਰ ਕੇ ਤਬਾਹ ਕਰਤਾ ਸੀ। ਦੇਖੋ ਜੀ, ਹੁਣ ਜੀ ਤੁਹਾਨੂੰ ਤਾਂ ਵੀ ਦਿਖਾਵਾਂਗੇ ਜੀ, ਆਜੋ।
ਦੇਖੀ ਯਾਰ, ਉਹ ਬਸ ਪਹਿਲੇ ਇੱਟਾਂ ਡਿੱਗੀਆਂ ਪਈਆਂ ਉੱਥੋਂ ਦੀ।
ਖਤਰਾ ਬਹੁਤ ਹੈ ਜੀ।
ਦੇਖੋ ਗਾਈਜ਼, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਤੀ ਸੀ ਤਾਂ ਪੂਰਾ ਕਿਲਾ ਤਹਿਸ ਨਹਿਸ ਕਰਤਾ ਸੀਗਾ ਜੀ। ਮੈਂ ਤੁਹਾਡਾ ਖੁਦ S4 Sukhchain Singh ਇਹ ਚੀਜ਼ ਨੂੰ ਐਕਸਪਲੋਰ ਕਰ ਰਿਹਾ ਹਾਂ। ਲਾਈਕ, ਕਮੈਂਟ, ਸਬਸਕ੍ਰਾਈਬ ਕਰੋ। ਹਾਂਜੀ, ਕਿੰਨੇ ਹੀ ਲੋਕ ਇਹ ਕਿਲਾ ਦੇਖਣ ਆਉਂਦੇ ਆ ਜੀ ਨਾਲ ਦੀ ਨਾਲ।
ਪਹਿਲੇ ਇੱਧਰ ਦਿਖਾ, ਆ ਜਾਓ।
ਉਹ ਦੇਖੋ ਕਿੱਥੇ ਚੜਿਆ ਬਾਬਾ ਜੀ, ਕਿੱਥੇ।
ਤਾਂ ਦੀ
ਗਾਈਜ਼, ਇਹ ਕੰਧ ਤੇ ਤੇਰਾ
ਗਾਈਜ਼ ਦੇਖ ਕੇ ਜੋਖਮ ਜੋਖਮ ਦਾ ਦੂਜਾ ਨਾਂ ਹੀ ਜ਼ਿੰਦਗੀ ਆ। ਬਹੁਤ ਬਦਨਾਮ ਆ, ਦੁੱਖ ਤਾਂ ਜ਼ਿੰਦਗੀ ਦਿੰਦੀ ਹੁੰਦੀ ਆ। ਆ ਜਾਓ। ਕਹਿੰਦੇ ਦੇਖ ਕੇ ਬਹੁਤ ਬਹੁਤ।
ਕਿੰਨਾ ਜੋਖਮ ਲੈ ਕੇ ਪਹੁੰਚਿਆ ਇੱਥੋਂ ਤੱਕ।
ਅਰੇ ਉਹ ਕਿਵੇਂ ਪਹੁੰਚ।
ਬਸ ਯਾਰ।
ਆਜੋ ਗਾਇਸ।
ਓਏ ਜੱਗੇ ਓਏ, ਓਏ ਜੱਗੇ।
ਚਲੋ ਇੱਥੇ
ਜਨਤਾ ਦੇਖ ਤੂੰ ਕਿਵੇਂ ਤਾਂ ਚੜੀ ਵੀ ਓਏ।
ਤੂੰ ਥੱਲੇ ਰੁਕੇਗਾ?
ਕਿਆ?
ਇੱਥੇ ਫੋਟੋ ਖਿੱਚ ਤਾਂ ਥੱਲੇ ਬਾਹਰ।
ਇੱਧਰ ਦੀ ਵੜ।
ਦੱਸ ਤਾਂ ਆਪਾਂ ਜਾਣਾ ਜਮਾ।
ਓਏ ਸਾਤਣੂ ਆ ਜਾ, ਸੁਣ ਫੜਦਾ ਇੱਥੇ ਖੜਾ।
ਖੜ ਜਾ ਬਾਈ, ਤਿੰਨਾਂ ਦੀ ਖਿੱਚ ਦੇ, ਖੜ ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਵੀਰੇ ਇੱਕ।
ਮੇਰੇ ਹੋਸਟ ਦੋਸਤ।
ਚੜ ਜਾ, ਚੜ।
ਚੜ ਗਿਆ।
ਉਹ Nirmal Rai, where are you going on point?
ਭੂਤ।
ਚੱਲ ਹੁਣ ਇਹਦੇ ਅੰਦਰ ਵੀ ਵੜ ਜਗੇ।
ਇਹਦੇ ਅੰਦਰ ਉਹ ਥੱਲੋਂ ਖਿੱਚ ਦੇ ਚਾਚਾ,
ਥੱਲਿਓਂ ਘੈਂਟ ਆਊ।
ਥੱਲੋਂ ਘੈਂਟ ਆਊ। ਚੱਲ ਬਾਈ ਨੂੰ ਵੀ ਪਤਾ। ਇਹਦੇ ਚ ਖਿੱਚ ਗਏ।
ਨਾ, ਬਸ ਰਹਿਣ ਦੇ। ਮੋੜ ਤੇ ਕਿੱਥੇ ਚੱਲ ਚਲੀਏ।
ਸਾਡੀ ਯਾਤਰਾ ਹੋ ਚੁੱਕੀ ਹੈ ਸਮਾਪਤ ਤੇ ਅਸੀਂ ਸਰਹਿੰਦ ਦੀ ਯਾਤਰਾ ਸਮਾਪਤ ਕਰਕੇ ਆ ਚੁੱਕੇ ਆ। ਯਾਤਰਾ ਸਾਡੀ ਬਹੁਤ ਸੋਹਣੀ ਰਹੀ। ਆ ਸਾਡੇ ਯਾਤਰੀ ਆ।
ਹਾਂਜੀ ਦੋਸਤੋ, ਫਾਈਨਲੀ ਸਾਡੀ ਯਾਤਰਾ ਸਮਾਪਤ ਹੋ ਚੁੱਕੀ ਆ ਤੇ ਬਾਈ ਯਾਤਰਾ ਸਮਾਪਤ ਹੋ ਗਈ ਤੇ ਸਾਹਿਬ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਾਡੀ ਯਾਤਰਾ ਹੋ ਚੁੱਕੀ ਹੈ ਸਫਲ ਤੇ ਸਾਡਾ ਬਹੁਤ ਵਧੀਆ ਯਾਤਰਾ ਰਹੀ ਆ ਤੇ ਅਸੀਂ ਇਤਿਹਾਸਕ ਜਗ੍ਹਾ ਬਾਰੇ ਵੀ ਦੇਖ।